ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਵਾੜਾ ਭਾਈਕਾ। ਵਾੜਾ ਭਾਈਕੇ ਪਿੰਡ ਦੇ ਵਿੱਚ ਆ ਜਿਹੜਾ ਜੌੜੀਆਂ ਨਹਿਰਾਂ ਲੰਘਦੀਆਂ, ਉਹ ਪਿੰਡ ਦੇ ਵਿੱਚ ਮੈਂ ਮੌਜੂਦ ਆ। ਲੈ ਵੀ ਮਿੱਤਰੋ, ਚੰਗੇ ਟੇਢੇ ਕੱਟ ਬਰੀਕੀ ਵਾਲੀਆਂ ਕੱਟੀਆਂ ਭਾਲਦੇ ਫਿਰਦੇ ਆ। ਕਿਤੇ ਕਿਤੇ ਜੇ ਦਰਸ਼ਨ ਹੁੰਦੇ ਆ, ਜਦੋਂ ਦਰਸ਼ਨ ਹੁੰਦੇ ਉਦੋਂ ਸਾਬਾ ਤੀਰ ਟਿਕਾਣੇ ਲਾਉਂਦਾ ਹੀ ਲਾਉਂਦਾ ਵਾ। ਮਿੱਤਰੋ, ਲੇਟ ਤਾਂ ਬੇਸ਼ੱਕ ਹੋ ਜਾਣਾ, ਪਰ ਤੁਹਾਡੇ ਸੱਦੇ ਤੇ ਜ਼ਰੂਰ ਆਉਣਾ ਵਾ। ਅੱਜ ਫਿਰ ਤੁਹਾਨੂੰ ਮਿੱਤਰੋ ਤਿੰਨ ਜਾਨਵਰ ਦਿਖਾਊਂਗਾ, ਤਿੰਨਾਂ ਦੇ ਬਾਕਮਾਲ ਬਾਡੀਆਂ ਬੰਤਰਾਂ, ਖੁੱਲੀਆਂ ਡੁੱਲੀਆਂ, ਲੋਲੀਆਂ ਪੋਲੀਆਂ, ਓਕੇ ਦੀ ਰਿਪੋਰਟ, ਨਵਾਂ ਹਾਣ ਬੱਚੇ ਆ, ਫੀਡ ਦੀਆਂ ਬੋਰੀਆਂ ਖਵਾ ਲਿਓ ਤੇ ਛੱਤੀ ਮਰਜ਼ੀ ਜਵਾਨ ਕਰਾ ਲਿਓ। ਆਓ ਕਰਦੇ ਆ ਗੱਲਬਾਤ ਆਪਣੇ ਨਾਲ ਬਾਈ ਸੰਦੀਪ ਲੋਹਾਰ। ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਓਕੇ ਆ ਜਮਾਂ?
ਓਕੇ ਓਕੇ ਬਾਈ ਜਮਾਂ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ ਬਾਈ।
ਚਲੋ ਸ਼ੁਕਰ ਆ ਭਰਾਵਾ। ਅੱਛਾ ਵੀ ਐ ਗੱਲ ਆ ਸੱਜਣਾ, ਜਾਨਵਰ ਹੈਗੇ ਆਪਣੇ ਕੋਲ ਤਿੰਨ ਹਨਾ?
ਤਿੰਨ, ਹਾਂਜੀ ਬਾਈ।
ਹਾਂ, ਆਹ ਬੱਚਾ ਜਿਹਨੇ ਮੂੰਹ ਚਿੱਟਾ, ਪੈਰਾਂ ਤੇ ਨਿਸ਼ਾਨ ਆ, ਗੋਲ ਮਟੋਲ ਬੜੀ ਆ ਤੇ ਖੜੀ ਤੇਰੇ ਕੋਲ ਆ, ਤੇ ਕੀ ਗੱਲਬਾਤ ਆ ਇਹਦੀ ਬਈ?
ਬਾਈ ਜੀ ਆਪਣਾ ਨਾ ਰਿਕਾਰਡ ਦਾ ਤਾਂ ਨਹੀਂ ਪਤਾਗਾ, ਯਾਨੀ ਕਿ ਆਪਾਂ ਜਾਨਵਰ ਚੰਗੇ ਲਈਦੇ ਆਪਾਂ, ਯਾਨੀ ਕਿ ਰਿਕਾਰਡ ਨਹੀਂ ਜੇ ਦੱਸੇ ਵੀ ਤਾਂ ਵੀ ਕਰਕੇ ਵੀਡੀਓ 'ਚ ਨਹੀਂ ਦੱਸੀਦਾ ਬਈ।
ਜੀ। ਜੀ ਸਿਆ, ਇਸੇ ਕਰਕੇ ਆਉਣਾ, ਜੇ ਤੁਸੀਂ ਰਿਕਾਰਡ ਦੱਸ ਦਿੰਦੇ ਤਾਂ ਆਉਣਾ ਵੀ ਨਹੀਂ ਸੀ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਇਹ ਕੱਟੀ ਉਮਰ ਕਿੰਨੀ ਦੀ ਆ ਵੀਰੇ ਯਾਰ?
ਵੀਰੇ 7 ਕੁ ਮਹੀਨਿਆਂ ਦੀ ਉਮਰ ਹੈ ਇਹਦੀ, ਦੱਸਣ ਮੁਤਾਬਕ।
ਲੋਲੀ ਪੋਲੀ ਬਹੁਤ ਹੈ ਨਾ ਬਾਈ?
ਹਾਂਜੀ ਬਾਈ।
ਲੋਲੀ ਪੋਲੀ ਬਹੁਤ ਹੈ ਨਾ?
ਹਾਂਜੀ ਹਾਂਜੀ ਬਾਈ।
ਲੈ ਅੱਛਾ, ਇਹ ਉਹ ਸੱਜਣਾ ਗੱਲ ਵੀ ਬੱਚਾ ਸ਼ੌਕੀਨ ਬਹੁਤ ਆ ਯਾਰ, ਤੇ ਇਹ ਕਿੰਨੇ ਦਾ ਦੇ ਦਿਆਂਗੇ ਬਈ?
ਹਾਂਜੀ ਹਾਂਜੀ ਬਾਈ। ਇਹ ਬਈ ਯਾਰ ਜੇ ਕੱਲੀ ਕੱਲੀ ਦਾ ਆਪਾਂ ਮੁੱਲ ਕਰਾਂਗੇ ਤਾਂ
ਤੂੰ ਪਹਿਲਾਂ ਇਹਦਾ ਹੀ ਦੱਸ, ਉਹ ਬਾਕੀਆਂ ਦੇ ਬਾਅਦ ਚ ਦੱਸ ਦੇ, ਇਹਦੇ ਬਾਰੇ ਦੱਸ ਮੈਨੂੰ।
ਇਹਦਾ ਬਈ 32,000 ਰੁਪਇਆ ਹਾਂ ਨਾ ਜੀ।
ਕਾਟੇ ਬਾਟੇ ਕਰਕੇ ਠਾਠ ਡੱਪਾ
1500 ਰੁਪਇਆ ਹੋਰ ਮਾਨਤਾਨ ਕਰ ਦਾਂਗੇ ਬਈ, 1500 ਰੁਪਇਆ ਹੋਰ ਮਾਨਤਾਨ ਕਰ ਦਾਂਗੇ।
ਹੈਂ। ਸਿੱਖਿਆ ਤੈਨੂੰ ਧਰਮੇ ਨੇ ਦਿੱਤੀ ਹੈ ਹਨਾ? ਧਰਮਾ ਤੇਰਾ ਉਸਤਾਦ ਆ,
ਹਾਂਜੀ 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 ਮਾਮਾ ਉਸਤਾਦ ਹੀ ਆ ਇੱਕ ਹਿਸਾਬ ਦਾ।
ਮਾਮਾ ਤੇ ਉਸਤਾਦ, ਇਹ ਗੱਲ ਟਿਕਾਣੇ ਆ।
ਹਾਂ
ਜਿਵੇਂ ਇੱਕ ਪਾਸੇ ਰਿਸ਼ਤੇਦਾਰੀ ਹੈ ਨਾ, ਦੂਜੇ ਪਾਸੇ ਮਾਨਾ ਮਜ਼ਬੂਤੀ ਵੱਡੀ ਹੋ ਗਈ, ਫਿਰ ਕੰਧ ਤਾਂ ਤੁਸੀਂ ਵੱਡੀ ਕਰੋਗੇ ਕਰੋਗੇ।
ਹਾਂਜੀ ਹਾਂਜੀ।
ਐ ਕਰਦੇ ਮੈਨੂੰ ਕਾਟੇ ਬਾਟੇ, ਜਿਵੇਂ ਤੇਰਾ ਮਾਮਾ ਦਿਲ ਖੋਲ ਦਿੰਦਾ ਨਾ, 10-10 ਹਜ਼ਾਰ ਛੱਡ ਦਿੰਦਾ, ਉਵੇਂ ਦੱਸ ਤੂੰ।
ਬਸ ਸਿੱਧਾ 2000 ਫਿਰ ਟਾਟੇ ਫਾਟੇ ਕਰਨੇ, ਸਿੱਧਾ 2000 ਆਪਾਂ ਚੱਕ ਦਾਂਗੇ ਉਤੋਂ, 30,000 ਰੁਪਏ ਦੀ ਹਾਂ ਨਾ ਜੀ।
30,000 ਦੀ ਦੇ ਦਿਆਂਗੇ।
ਹਾਂਜੀ ਬਈ।
ਠੀਕ ਆ। ਤੋਰੀ ਮਾੜੀ ਜੀ ਵੀਰੇ, ਨਾਲੇ ਝੋਲੀ ਵਿਖਾ ਦਿਆਂਗੇ, ਨਜ਼ਦੀਕ ਹੀ ਲੈ ਆਈ ਮੇਰੇ। ਲੈ ਵੀ ਵੀਰੇ ਮਾੜਾ ਜਿਹਾ ਉੱਠੀ, ਮੈਨੂੰ ਹੁਕਮ ਕੰਮ ਲੈਣ ਦੇ। ਆ ਲੈ ਮਿੱਤਰੋ, ਦੇਖ ਸਕਦੇ ਆ ਕੋਈ ਅੰਗਾ, ਬੱਚੇ ਦੀ ਬਿਊਟੀ ਬੜੀ ਸੋਹਣੀ ਆ ਯਾਰ। ਹੋਰ ਗੱਲਾਂ ਦੀਆਂ ਗੱਲਾਂ, ਜਮਾਂ ਸੰਦੀਪ ਸਿੰਘ ਤੇਰੇ ਯਾਰ ਗੱਲ ਆਵਾਜ਼ ਆ ਹਨਾ। ਹਾਂ, ਆਹ ਗੱਲ ਆ ਮਿੱਤਰੋ। ਨਹੀਂ ਠੀਕ ਆ ਬਾਈ। ਹਾਂ,
ਹਾਂਜੀ
ਐਨੂੰ ਕਰਦੇ ਮਾੜੀ ਜਿਹੀ। ਹਾਂ, ਹੁਣ ਦਿੱਸੀ ਝੋਲੀ। ਓਕੇ, ਠੀਕ ਆ ਬਾਈ ਸੱਜਣਾ। ਆਹ ਜਿਹੜੀ 2 ਨੰਬਰ ਤੇ ਕੱਟੀ, ਟੇਢਾ ਕਾਟਾ, ਤੇ ਟੇਢੇ ਕਾਟਾ ਜਿਹੜਾ ਮਿੱਤਰੋ, ਟੇਢੀ ਧਾਰੀ ਜਿੰਦੀ ਦੁਨੀਆ ਦੀਵਾਨੀ ਸਾਰੀ।
ਹਾਂਜੀ।
ਤੇ ਮੈਨੂੰ ਤੂੰ ਦੱਸੀ ਇਹਦੇ ਬਾਰੇ ਇੱਕ ਵਾਰੀ ਵੀ ਕੀ ਡਿਟੇਲ ਆ ਇਹਦੀ ਸੱਜਣਾ।
ਡਿਟੇਲ ਬਾਈ ਜੀ ਅੱਗੇ ਵੀ ਤੁਹਾਨੂੰ ਮੈਂ ਦੱਸ ਕੇ ਹਟਿਆਂਗਾ। ਆਪਾਂ ਕਦੇ ਵਾਸਤੇ ਜਾਂ ਬਿਨਾਂ ਗੱਲ ਤੋਂ ਝੂਠ ਮਾਰਨ ਵਾਸਤੇ ਬਈ ਮਾਰਨ ਨੂੰ ਮਾਰ ਸਕਦੇ ਲੋਕਾਂ ਵਾਂਗੂ, ਪਰ ਹਾਂ ਮਾਰਨੇ ਨਹੀਂ ਗੇ ਆਪਾਂ, ਰਿਕਾਰਡ ਨਹੀਂ ਗਾ ਦੱਸਣਾਗਾ ਬਈ ਆਹ ਝੋਟੇ ਦੀ ਆ, ਇਹਦਾ ਮਾਂ ਦਾ ਇੰਨਾ ਰਿਕਾਰਡ ਆ।
ਨਹੀਂ, ਪਰ ਮਾਰਨੇ ਨਹੀਂ ਆਪਾਂ ਯਾਰ। ਨਹੀਂ ਸਹੀ ਆ ਹਾਂ, ਇਹਦਾ ਇਹ ਵੀਰੇ ਕਿੰਨੀ ਉਮਰ ਦੀ ਹੈ ਕੱਟੀ?
ਇਹ ਵੀਰੇ ਸਾਰੀ 4 ਮਹੀਨਿਆਂ ਦੀ ਕੱਟੀ ਹੈ ਜੀ।
ਹਾਏ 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 ਹਾਏ, ਅੰਗ ਬੜੇ ਪਰਮਾਤਮਾ ਨੇ ਗਿਣ ਗਿਣ ਕੇ ਲਾਏ ਆ ਹਨਾ।
ਹਾਂਜੀ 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 ਬਈ।
ਅੱਛਾ ਬਈ ਗੱਲ ਉਹ ਇਹ ਕਿੰਨੇ ਦੀ ਦੇ ਦਈਏ?
ਇਹਦਾ ਬਈ ਮੁੱਲ ਕਰਾਉਣ ਨੂੰ ਭਲਾ 30 ਕਰਾ ਲਓ, 29 ਕਰਾ ਲਓ, 28 ਕਰਾ ਲਓ, 27,000 ਦੀ ਹਾਂ ਨਾ ਛੱਡਣੀ ਬਈ।
27,000 ਦੀ ਦੇਣੀ ਆ, ਹੋਰ ਘਾਟੇ ਬਾਟੇ?
ਹਾਂਜੀ ਬਈ ਦੇਣੀ ਆ। ਕੋਈ ਨਹੀਂ, ਫੋਨ ਤੇ ਹੋਏਗਾ ਹੋਰ ਮਾਨਤਾਨ ਮਾੜਾ ਮੋਟਾ, ਬਾਕੀ ਹਾਂ ਨਾ ਇੱਥੇ ਹੀ ਆ।
ਠੀਕ ਆ ਯਾਰ। ਜਾਈ ਬਾਈ ਉਹਦੇ ਲਈ ਸੋਹਣਾ ਬਹੁਤਾ ਬੱਚਾ ਵੀ ਸਾਂਭਣ ਵਾਲਾ, ਦੋ ਬੋਰੀਆਂ ਫੀਡ ਦੀਆਂ ਪੈ ਜਾਣ ਨਾ ਕਿਤੇ ਤੇ ਸੱਚੀ ਗੱਲ ਆ, ਜਦੋਂ ਪਲ ਗਈ ਤਾਂ ਐਨ ਜਮਾਂ ਲੋਕ ਪਿੱਛੇ ਪਿੱਛੇ ਫਿਰਨਗੇ, ਕਹਿੰਦੇ ਕੀ ਚੀਜ਼ ਆ ਹਨਾ।
ਹਾਂਜੀ ਬਈ। ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ।
ਇਹੋ ਜਿਹੀਆਂ ਕੱਟੀਆਂ ਲੈ ਕੇ ਫੀਡ ਖੁਰਲੀ 'ਚ ਪਈ ਹੋਵੇ ਬਸ, ਫਿਰ ਬਣਦੀਆਂ ਇਹ ਹਨਾ ਬਾਈ।
ਹਾਂਜੀ
ਨਹੀਂ ਠੀਕ ਹੈ। ਇਹ ਕਿ 27,000 ਤੇ ਉਹਦਾ 30,000 ਹਨਾ, ਜੋੜੇ ਦਾ ਬਣ ਗਿਆ 57,000 ਤੇ 57,000 ਦੇ ਵਿੱਚੋਂ ਲਾਡ ਕਰ ਦੇਂਗੇ ਜੇ ਜੋੜਾ ਲੈ ਲਵੇ ਕੋਈ।
ਹਾਂਜੀ ਬਈ। ਹਾਂਜੀ ਬਈ।
ਕਰ ਦਈਏ ਪਹੁੰਚ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ, ਫਰੀਦਕੋਟ ਤੋਂ ਮੋਗਾ ਤੇ ਫਿਰੋਜ਼ਪੁਰ।
ਪਹੁੰਚ ਤੇ
ਕਹਦੇ ਹਾਂ ਐ ਨਹੀਂ ਜਿਸ ਨੂੰ ਕਰ ਕਾਟੇ ਬਾਟੇ ਕਹੇ ਸਾਬੇ ਜੋੜਾ ਲਵੇ ਕੋਈ ਕਰ ਦੂੰਗਾ।
ਕੋਈ ਨਹੀਂ, ਕਰ ਲਾਂਗੇ ਬਈ। ਬਸ ਠੀਕ ਹੈ, ਕਰ ਲਾਂਗੇ।
ਹਾਂ ਲੈ ਵੀ ਮਿੱਤਰੋ, ਜੋੜਾ ਲੈ ਲਿਆ ਜੋ 57,000 ਦੇ ਵਿੱਚ, ਫਿਰੋਜ਼ਪੁਰ, ਮੋਗਾ ਤੇ ਫਰੀਦਕੋਟ, ਕਿਉਂਕਿ ਨੇੜੇ ਨੇੜੇ ਰੱਖਿਆ ਗਿਆ, ਅਗਲੀ ਵਾਰੀ ਲੈਣੀਆਂ ਵੀ ਆ, ਦੂਰ ਗਈਆਂ ਚੰਦਰੀਆਂ ਮੁੜਦੀਆਂ ਨਹੀਂ ਬਾਅਦ ਚ। ਆਹ ਬਾਰੇ ਤਾਂ ਇਹਦੇ ਵੱਡੀ ਬਾਰੇ ਦੱਸੀ ਬਾਈ।
ਹਾਂਜੀ ਬਈ ਜੀ, ਇਹ ਕੱਟੀ ਬੱਗੀ ਮੁੱਛ 'ਚ ਆ, ਯਾਨੀ ਕਿ ਕਰੈਕਟਰ ਇਹਦੇ ਵੀ ਬਹੁਤ ਚੰਗੇ ਆ।
ਹਾਂ ਹਾਂ, ਲੋਲੀ ਪੋਲੀ ਆ ਨਾ,
ਹਾਂਜੀ, ਇਹ ਵੀ ਬਈ ਇਹਦੀ ਵੀ ਉਮਰ 4 ਕੁ ਮਹੀਨੇ ਆ ਜੀ, ਬੱਚਾ ਹੀ ਹੈ ਜੀ।
ਬੱਚਾ ਹੀ ਆ ਹਜੇ ਨਾ।
ਹਾਂਜੀ,
ਇਹ ਕਿੰਨੇ ਦੇ ਦੇ ਦੇਈਏ ਪੁੱਤ? ਇਹ
ਇਹਦਾ ਵੀ 32 ਹੋਈ ਹੈ ਜੀ ਮੁੱਲ।
ਦੇਣਾ ਕਿੰਨੇ ਦੀ ਆ? ਹਾਂ ਨਾ
ਕੋਈ ਨਹੀਂ, ਕਰ ਲਾਂਗੇ ਫੋਨ ਤੇ। ਹਾਂ
57 ਤੇ 30 ਕਿੰਨਾ ਬਣਦਾ?
57 ਤੇ ਇਹ
ਹਾਂ ਅੱਛਾ ਵੀਰੇ, ਇਹਦੀ ਉਮਰ 4 ਮਹੀਨੇ ਹੁਣ ਹੈ। ਇਹ ਕਿੰਨੇ ਦੀ ਦੇਣੀ ਆਖੇ, 30 ਦੀ ਕਿ 32 ਦੀ?
ਹਾਂਜੀ ਬਈ, 4 ਮਹੀਨੇ। 32 ਦੀ ਬਈ।
30 ਦੀ ਆਖਿਆ ਹੀ ਆ। 30 ਤੇ 27, 30 ਤੇ 57, 87।
ਚੱਲ 30 ਦੀ ਦੇ ਦਾਂਗੇ ਬਈ। 87।
ਹੁਣ ਮੈਨੂੰ ਐਂ ਦੱਸ ਵੀ ਨੰਬਰ ਕਿਹੜੇ ਤੇ ਕਰੀਏ ਗੱਲਬਾਤ?
ਨੰਬਰ ਬਈ ਆਪਣਾ 76588 71488, 76588 71488।
ਹਾਂ ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਹੁਣ ਦੋਵੇਂ ਖੋਲ ਲਿਆ ਜੋੜਾ ਜਿਹੜਾ, ਥਣ ਵਿਖਾ ਦਈਏ, ਝੋਲੀਆਂ ਵਿਖਾ ਦਈਏ ਆਪਾਂ। ਹਾਂ ਹੁਣ ਬਣੀ ਬੜਾ ਚੰਗਾ ਖਾਣ ਤੋਂ।
ਇਦਾਂ ਨਹੀਂ, ਇੱਦਾਂ ਗਾੜੀ ਲੈ ਗਿਆ
ਨਹੀਂ ਠੀਕ ਆ ਬਾਈ, ਓਕੇ। ਹੁਣ ਵੀਰੇ ਉਹ ਨਿੱਕੀ ਵੀ ਟੇਢੀ ਧਾਰੀ ਵਾਲੀ ਆ, ਇਹਦੇ ਵੀ ਹੈ ਨਾ ਬਾਈ, ਇਹਦੇ ਆਪਾਂ ਥਣ ਵਿਖਾਉਣ ਵਾਲੋਂ ਰਹਿ ਗਏ, ਝੋਲੀ ਵਿਖਾ ਦਈਏ। ਵਿਖਾਈ ਬਾਈ ਮਾੜੀ।
ਇਹਦੇ 'ਚ।
ਹਾਂ ਨਹੀਂ ਠੀਕ ਆ, ਥਣ ਤੁਹਾਨੂੰ ਬੜਾ ਚੰਗਾ ਹੈ ਨਾ ਬਾਈ।
ਹਾਂਜੀ।
ਅੱਛਾ ਇਹ ਹੋ ਗਿਆ ਆਪਣਾ ਮਾਲ ਤੇ ਆਪਣਾ ਨੰਬਰ ਦਿੱਤਾ ਵਾ 10। ਮਾੜਾ ਜਿਹਾ ਵੀਰ ਬਣ ਕੇ ਲੈ ਹੱਸ। ਹਾਂ ਆਹ ਲੈ ਮਿੱਤਰੋ, ਇਹ ਜਾਨਵਰ ਆ ਬਾਈ ਹੁਣਾਂ ਦੇ ਡਿਟੇਲ ਲੈਤੀ ਆ, ਗੱਲਬਾਤ ਵੀਡੀਓ 'ਚ ਕਹਿਤੀ ਆ। ਜਿਹੜਾ ਜਾਨਵਰ ਫਿਰ ਤੁਹਾਨੂੰ ਜੱਚ ਜੂਗਾ। ਇੱਕ ਗੱਲ ਦੱਸਾਂ ਬਾਈ, ਪੈਸੇ ਤਾਂ ਲੱਗਦੇ ਆ, ਲਾ ਕੇ ਲਿਆਉਣੀਆਂ ਪੈਂਦੀਆਂ ਤੇ ਜੇਬ 'ਚੋਂ ਕੱਢ ਕੇ ਖਰੀਦਣੀਆਂ ਪੈਂਦੀਆਂ। ਵੇਚਣ ਲੱਗਿਆਂ ਜਦੋਂ ਤਿਆਰ ਹੋ ਜਾਂਦੀਆਂ ਉਦੋਂ ਨਜ਼ਾਰੇ ਵੀ ਬੜਾ ਆਉਂਦਾ, ਜਦੋਂ ਥੁੱਕ ਲਾ ਕੇ ਗਿਣੀ ਦੇਣਾ, 3-4 ਵਾਰੀ ਪਾਣੀ ਲਾਉਣਾ ਪੈਂਦਾ ਉਂਗਲ ਤੋਂ, ਫੇਰ ਗਿਣਦੇ ਆ ਮਿੱਤਰੋ। ਤੇ ਇਹ ਚੀਜ਼ਾਂ ਉਹ ਆ ਜਦੋਂ ਤਿਆਰ ਹੋ ਗਈਆਂ ਇਲਾਕੇ ਦੇ ਵਿੱਚ ਗੱਲਾਂ ਕਰਾਉਣਗੀਆਂ ਵੀ ਝੋਟੀਆਂ ਖੜੀਆਂ ਫਲਾਣੇ ਬੰਦੇ ਦੇ ਕੋਲੇ। ਬਾਕੀ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਫਿਰ ਨੰਬਰ ਤੁਹਾਨੂੰ ਮੈਂ ਸਾਰੀ ਜਾਣਕਾਰੀ ਲੈ ਦਿੱਤੀ ਆ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਪਿੰਡ ਵਾੜਾ ਭਾਈਕਾ, ਜ਼ਿਲ੍ਹਾ ਫਿਰੋਜ਼ਪੁਰ।